ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਖੁਖਰੈਣ ਵਿਖੇ ਹੋਇਆ ਵਿਸ਼ਾਲ ਇਕੱਠ। ਸੰਤ ਬਾਬਾ ਅਮਰੀਕ ਸਿੰਘ ਖੁਖਰੈਣ, ਸੰਤ ਮਹਾਤਮਾ ਮੁਨੀ ਖੇੜਾ ਬੇਟ ਆਦਿ ਨੇ ਭਾਰੀ ਲੀਡ ਨਾਲ ਜਿਤਾਉਣ ਦਾ ਕੀਤਾ ਵਾਅਦਾ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਚੋਣ ਮੁਹਿੰਮ ਨੂੰ ਹੋਰ ਤੇਜ਼ ਕਰਦੇ ਹੋਏ ਸੰਤ ਬਾਬਾ ਅਮਰੀਕ ਸਿੰਘ ਖੁਖਰੈਣ, ਸੰਤ ਬਾਬਾ ਮਹਾਤਮਾ ਮੁਨੀ ਖੇੜਾ ਬੇਟ, ਪੰਜਾਬ ਕਿਸਾਨ ਯੂਨੀਅਨ ਬਾਗੀ ਅਤੇ ਇਲਾਕੇ ਦੀ ਸੰਗਤ ਵੱਲੋਂ ਡੇਰਾ ਭਾਈ ਹਰਜੀ ਸਾਹਿਬ ਖੁਖਰੈਣ ਵਿਖੇ ਵਿਸ਼ਾਲ ਇਕੱਠ ਕੀਤਾ ਗਿਆ। ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਸਰਦਾਰ ਤਰਸੇਮ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਬੋਲਦਿਆਂ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਆਗੂ ਡਾਕਟਰ ਗੁਰਦੀਪ ਸਿੰਘ ਭੰਡਾਲ, ਸੰਤ ਬਾਬਾ ਅਮਰੀਕ ਸਿੰਘ ਖੁਖਰੈਣ, ਸੰਤ ਮਹਾਤਮਾ ਮੁਨੀ ਖੇੜਾ ਬੇਟ ਆਦਿ ਨੇ ਭਾਈ ਸਾਹਿਬ ਦੇ ਪਿਤਾ ਤਰਸੇਮ ਸਿੰਘ ਨੂੰ ਵਿਸ਼ਵਾਸ ਦਿਵਾਇਆ ਕਿ ਬੇਟ ਇਲਾਕੇ ਦੀ ਸੰਗਤ ਵੱਲੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ ਬੋਲਦਿਆਂ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਇਹ ਲੜਾਈ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਨਹੀਂ ਹੈ, ਬਲਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਤੋਂ ਬਚਾਉਣ ਲਈ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕੇ ਭਰ ਤੋਂ ਸੰਗਤਾਂ ਨੇ ਹਾਜ਼ਰੀ ਭਰੀ। ਕਪੂਰਥਲਾ ਤੋਂ KTV Punjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਸਾਡੀ ਨਸਲ ਬਚ ਗਈ ਨਾ, ਸਾਡੀ ਨੌਜਵਾਨੀ ਬਚ ਗਈ, ਅਸੀਂ ਸਾਰਾ ਕੁਝ ਹੀ ਬਚਾ ਲੈਣਾ। ਸੋ ਵੀਰੋ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। 2 ਮਿੰਟ ਗੁਰਦੀਪ ਸਿੰਘ ਭੰਡਾਲ ਨਾਲ ਵਿਚਾਰ ਸਾਂਝੇ ਕਰਨਗੇ, ਉਸ ਤੋਂ ਬਾਪੂ ਜੀ 5 ਮਿੰਟ ਲੈਣਗੇ, ਇਸ ਤੋਂ ਬਾਅਦ ਅਸੀਂ ਖਿਮਾ ਤੋਂ ਇਜਾਜ਼ਤ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ, ਸ਼੍ਰੀਮਾਨ ਸੰਤ ਬਾਬਾ ਮਹਾਤਮਾ ਮੁਨੀ ਜੀ ਖੈੜਾ ਬੇਟ ਤੋਂ, ਜਿਹੜੇ ਕਿ ਪਹਿਲੇ ਦਿਨ ਤੋਂ ਹੀ ਬਹੁਤ ਵੱਡਾ ਸਹਿਯੋਗ ਦੇ ਰਹੇ ਨੇ, ਅਸੀਂ ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੈ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਗੱਲਾਂ ਬਾਤਾਂ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ, ਉਹਨਾਂ ਸਾਰਿਆਂ ਬਾਰੇ ਤੁਹਾਨੂੰ ਪਹਿਲਾਂ ਬੁਲਾਰਿਆਂ ਨੇ ਦੱਸ ਹੀ ਦਿੱਤਾ ਹੈ। ਅਸੀਂ ਸਿਰਫ 2 ਮਿੰਟ ਦਾ ਸਮਾਂ ਲਵਾਂਗੇ ਕਿਉਂਕਿ ਸਮਾਂ ਸੀਮਤ ਹੈ। ਗੱਲ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ, ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਸੰਗਤਾਂ ਦੀ ਪੁਰਜ਼ੋਰ ਅਪੀਲ ਦੇ ਉੱਤੇ, ਕਿਉਂਕਿ ਭਾਈ ਸਾਹਿਬ ਪਹਿਲਾਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਸੀ, ਪਰ ਸੰਗਤਾਂ ਦੀ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਉਹਨਾਂ ਦੀ ਪੁਰਜ਼ੋਰ ਅਪੀਲ ਦੇ ਉੱਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਜਾ ਰਹੇ ਨੇ ਤੇ ਭਾਈ ਸਾਹਿਬ ਦਾ ਪੂਰੇ ਦਾ ਪੂਰਾ ਪਰਿਵਾਰ, ਜਥੇਬੰਦੀ ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਪੂਰੀ ਟੀਮ ਇੱਕ ਬੇਨਤੀ ਲੈ ਕੇ ਆਏ ਤੁਹਾਡੇ ਕੋਲੇ ਕਿ ਅੱਜ ਗੁਰੂ ਨਾਨਕ ਜਿਸ ਤਰ੍ਹਾਂ 13 ਮਹੀਨੇ ਦਾ ਸੰਘਰਸ਼ ਜਿਹੜਾ ਚੱਲਿਆ ਸੀ ਦਿੱਲੀ ਦੇ ਵਿੱਚ, ਉਹਦੇ ਵਿੱਚ ਗੁਰੂ ਨਾਨਕ ਆਪ ਵਿਚਰਿਆ ਸੀ। ਸਰਕਾਰਾਂ ਨੇ ਬਹੁਤ ਸਾਰੀਆਂ ਕੋਚੀਆਂ ਚਾਲਾਂ ਚੱਲੀਆਂ, ਪਰ ਗੁਰੂ ਨਾਨਕ ਆਪ ਵਿੱਚ ਵਿਚਰਿਆ। ਤੇ ਜਿਸ ਦਿਨ ਦਾ ਭਾਈ ਸਾਹਿਬ ਨੇ ਅਨਾਉਂਸ ਕੀਤਾ ਹੈ, ਉਸ ਦਾ ਵੀ ਗੁਰੂ ਨਾਨਕ ਆਪ ਵਿੱਚ ਵਿਚਰ ਰਿਹਾ ਹੈ। ਇਲੈਕਸ਼ਨ ਦੀ ਗੱਲ ਕਰੀਏ ਤਾਂ ਭਾਈ ਸਾਹਿਬ ਕਿਸੇ ਸਿਆਸੀ ਧਿਰ ਵੱਲੋਂ ਨਹੀਂ ਖੜੇ, ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਨੇ ਤੇ ਨਾ ਹੀ ਅਸੀਂ ਕੋਈ ਸਿਆਸੀ ਧਿਰ ਹੈਗੇ ਆ, ਨਾ ਹੀ ਅਸੀਂ ਤੁਹਾਡੇ ਕੋਲੇ ਕੋਈ ਗਲੀਆਂ ਨਾਲੀਆਂ ਛੱਪੜਾਂ ਦੀ ਸਿਆਸਤ ਕਰਨ ਆਏ ਆ, ਕਿਉਂਕਿ ਪਹਿਲੇ ਦਿਨ ਤੋਂ ਹੀ ਜਥੇਬੰਦੀ ਦਾ ਅਸੂਲ ਰਿਹਾ ਕਿ ਅਸੀਂ ਕਦੀ ਕਿਸੇ ਵਾਸਤੇ ਵੋਟ ਨਹੀਂ ਮੰਗੀ, ਪਰ ਅੱਜ ਸਾਡੇ ਗੱਲ ਕੌਮ ਦੀ ਹੋ ਰਹੀ ਏ, ਪੰਥ ਦੀ ਹੋ ਰਹੀ ਏ। ਸੋ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਛੋਟੀ ਜਿਹੀ ਤੁਹਾਡੇ ਚਰਨਾਂ ਦੇ ਵਿੱਚ, ਕਿਉਂਕਿ ਸੰਗਤ ਵੱਡੀ ਹੁੰਦੀ ਏ, ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਲੈ ਕੇ ਆਏ ਆ ਕਿ ਬਹੁਤ ਸਾਰਾ ਇੱਕ ਕੂੜ ਪ੍ਰਚਾਰ ਸਰਕਾਰਾਂ ਵੱਲੋਂ, ਸੈਂਟਰ ਦੀਆਂ ਏਜੰਸੀਆਂ ਵੱਲੋਂ ਪੂਰਾ ਜ਼ੋਰ ਲਾ ਕੇ ਕੀਤਾ ਗਿਆ ਸੀ ਕਿ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਹਥਿਆਰ ਚੱਕਣ ਦੀ ਗੱਲ ਕਰਦੇ ਨੇ, ਨੌਜਵਾਨਾਂ ਨੂੰ ਮਰਵਾਉਣਗੇ। ਬਹੁਤ ਕੁਝ ਕਿਹਾ ਗਿਆ, ਮੈਂ ਸਾਰੀਆਂ ਗੱਲਾਂ ਤੇ ਨਹੀਂ ਜਾਂਦਾ, ਪਰ ਅੱਜ ਗੁਰੂ ਨਾਨਕ ਨੇ ਸਾਨੂੰ ਇੱਕ ਸੰਵਿਧਾਨਿਕ ਮੌਕਾ ਦਿੱਤਾ ਹੈ। ਇੱਕ ਸੰਵਿਧਾਨਿਕ ਮੌਕਾ ਗੁਰੂ ਨਾਨਕ ਨੇ ਸਾਨੂੰ ਦਿੱਤਾ ਹੈ। ਅੱਜ ਕਿਸੇ ਦੇ ਡਾਂਗ ਨਹੀਂ ਮਾਰਨੀ, ਕੋਈ ਦੁਨਾਲੀ ਨਹੀਂ ਚੱਕਣੀ, ਕੋਈ ਕਿਸੇ ਦੇ ਸੀਸ ਦੀ ਗੱਲ ਨਹੀਂ ਹੋ ਰਹੀ, ਸਿਰਫ ਗੱਲ ਕੀ ਹੋ ਰਹੀ ਹੈ? ਗੱਲ ਹੋ ਰਹੀ ਹੈ ਮਤਦਾਨ ਦੀ। ਤੁਸੀਂ ਆਪਣੀ ਮੱਤ, ਆਪਣੀ ਸਮਝ ਦੇ ਅਨੁਸਾਰ 1 ਜੂਨ ਨੂੰ ਇਤਿਹਾਸ ਰਚਣਾ ਹੈ। ਜਿਹੜਾ ਇਤਿਹਾਸ 1 ਜੂਨ ਨੂੰ ਰਚਿਆ ਜਾ ਰਿਹਾ ਹੈ, ਜਿੱਦਾਂ ਦਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਤੁਸੀਂ ਉਸ ਇਤਿਹਾਸ ਦੇ ਪੰਨਿਆਂ ਦੇ ਵਿੱਚ ਸੁਨਹਿਰੀ ਅੱਖਰ ਤੁਹਾਡਾ ਨਾਮ ਲਿਖਿਆ ਜਾਊਗਾ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਖਾਲਸਾ ਵਹੀਰ ਚਲਾਉਂਦੇ ਸੀ, ਤੁਸੀਂ ਉਸੇ ਤਰ੍ਹਾਂ ਹੀ ਵਹੀਰਾਂ ਘੱਤ ਕੇ ਬੂਥਾਂ ਵੱਲ ਜਾਣਾ ਹੈ ਤੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਫਤਵਾ ਦੇਣਾ ਹੈ। ਤੁਹਾਡੀ ਇੱਕ ਇੱਕ ਕੀਮਤੀ ਵੋਟ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਜਾਵੇ, ਤਾਂ ਜੋ ਭਾਈ ਸਾਹਿਬ ਜੇਲ੍ਹਾਂ ਤੋਂ ਰਿਹਾ ਹੋ ਸਕਣ ਤੇ ਜਿਸ ਤਰ੍ਹਾਂ ਪਹਿਲਾਂ ਖਾਲਸਾ ਵਹੀਰ ਚਲਾਉਂਦੇ ਸੀ, ਗੁਰੂ ਦੇ ਲੜ ਲਾਉਂਦੇ ਸੀ, ਬਾਣੀ ਤੇ ਬਾਣੇ ਦੀ ਗੱਲ ਕਰਦੇ ਸੀ, ਨੌਜਵਾਨੀ ਨੂੰ ਨਸ਼ਿਆਂ ਤੋਂ ਛੁਡਾ ਕੇ ਮੁੱਖ ਧਾਰਾ ਦੇ ਵਿੱਚ ਲੈ ਕੇ ਆਏ ਸੀ, ਉਸ ਤਰ੍ਹਾਂ ਦੁਬਾਰਾ ਤੋਂ ਸੇਵਾ ਨੂੰ ਆ ਸਕਣ। 1 ਜੂਨ ਨੂੰ ਤੁਸੀਂ ਇਤਿਹਾਸ ਰਚਨਾ ਹੈ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜਿਵੇਂ ਸੰਗਤਾਂ ਨੂੰ ਭਲੀ ਭਾਂਤ ਪਤਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਗੱਲ ਤੋਂ, ਕੋਈ ਉਹਨਾਂ ਨੇ ਅਪਰਾਧ ਨਹੀਂ ਸੀ ਕੀਤਾ, ਕੋਈ ਉਹਨਾਂ ਨੇ ਕਿਸੇ ਕਿਸਮ ਦੀ ਕੋਈ ਵੀ ਜਿਹੜਾ ਉਹਨਾਂ ਨੇ ਅਪਰਾਧ ਵਾਲੀ ਗੱਲ ਨਹੀਂ ਸੀ ਕੀਤੀ। ਜੇ ਗੱਲ ਕੀਤੀ ਸੀ ਤੇ ਇੱਕ ਨੌਜਵਾਨੀ ਨੂੰ ਬਚਾਉਣ ਦੀ ਕੀਤੀ ਸੀ। ਨਸ਼ਿਆਂ ਦੇ ਬਾਵਜੂਦ ਦਲਦਲ ਦੇ ਵਿੱਚ ਖੁੱਭ ਗਈ ਸੀ ਸੰਗਤ, ਉਹਨਾਂ ਨੂੰ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਯਤਨ ਕੀਤੇ, ਖਾਲਸਾ ਵਹੀਰ ਆਰੰਭ ਕੀਤੀ। ਜਿਸ ਤਰ੍ਹਾਂ ਕਿ ਕਿਸੇ ਸਮੇਂ ਵਿੱਚ ਐਮਰਜੈਂਸੀ ਲੱਗੀ ਸੀ, ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਉਸ ਐਮਰਜੈਂਸੀ ਦੇ ਵਿੱਚ ਜਿਸ ਤਰ੍ਹਾਂ ਇਹ ਖਾਲਸਾ ਵਹੀਰ ਚੱਲੀ ਸੀ, ਇਸੇ ਤਰ੍ਹਾਂ ਹੀ ਜਿਹੜੇ ਬਹੁਤ ਵੱਡੇ ਨਗਰ ਕੀਰਤਨ ਕੱਢੇ ਸੀ ਤੇ ਅੰਮ੍ਰਿਤ ਦਾ ਪ੍ਰਚਾਰ ਕੀਤਾ ਸੀ, ਅੰਮ੍ਰਿਤ ਸੰਚਾਰ ਕੀਤੇ ਸੀ ਥਾਂ ਥਾਂ ਤੇ। ਉਸੇ ਚੀਜ਼ ਤੋਂ ਹੀ ਮੁੱਖ ਰੱਖ ਕੇ ਜੋ ਭਾਈ ਅਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਆਰੰਭ ਕੀਤੀ, ਜਿੱਥੇ ਵੀ ਪੜਾਅ ਹੋਣਾ ਉੱਥੇ ਅੰਮ੍ਰਿਤ ਸੰਚਾਰ ਹੋਣਾ, ਹਜ਼ਾਰਾਂ ਪ੍ਰਾਣੀਆਂ ਨੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣਾ, ਬਾਣੀ ਬਾਣੇ ਦੇ ਧਾਰਨੀ ਹੋਣਾ, ਇਹੋ ਹੀ ਗੁਨਾਹ ਸੀ, ਸਿਰਫ ਹੋਰ ਕੋਈ ਗੁਨਾਹ ਨਹੀਂ ਸੀ। ਕਿਉਂਕਿ ਇਹੋ ਗੁਨਾਹ, ਇਸੇ ਨੂੰ ਗੁਨਾਹ ਸਮਝਿਆ ਸਰਕਾਰਾਂ ਨੇ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਜਿਹੜੇ ਮਾੜੇ ਕਰਮ ਛੱਡ ਕੇ ਤੇ ਚੰਗੇ ਕਰਮ ਤੇ ਚੰਗੀ ਸੇਧ ਤੇ ਚੱਲੇ। ਸਰਕਾਰਾਂ ਇਹੋ ਚਾਹੁੰਦੀਆਂ ਕਿ ਜਿਹੜੇ ਵੀ ਨੌਜਵਾਨ ਨੇ ਉਹਨਾਂ ਨੂੰ ਨਸ਼ੇ ਵਿੱਚ ਲਾ ਕੇ ਤੇ ਨਸ਼ੇ 'ਚ ਗਲਤਾਨ ਕਰਕੇ ਤੇ ਆਪਣਾ ਰਾਜ ਭਾਗ ਕਾਇਮ ਕਰੀਏ, ਹੋਰ ਇਸ ਤੋਂ ਵੱਧ ਕੁਛ ਨਹੀਂ। ਤੇ ਜੇ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਦੇਸ਼ ਦੇ ਵਾਸਤੇ, ਧਰਮ ਦੇ ਵਾਸਤੇ, ਤੇ ਉਹ ਇਹਨਾਂ ਨੂੰ ਚੰਗਾ ਨਾ ਲੱਗਾ ਤਾਂ ਇਹਨਾਂ ਨੇ ਬਿਨਾਂ ਵਜ੍ਹਾ ਤੋਂ ਇਹੋ ਜਿਹੇ ਕੇਸ ਪਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਕਿਉਂਕਿ ਆਪਾਂ ਬੜੇ ਪਿਛਲੇ ਸਮੇਂ ਉਹਦੇ ਬਾਵਜੂਦ ਖਿਲਾਫ ਸਰਕਾਰ ਦੇ ਬੜੀਆਂ ਐਜੀਟੇਸ਼ਨਾਂ ਵੀ ਕੀਤੀਆਂ, ਬੜੇ ਮੋਰਚੇ ਵੀ ਲਾਏ ਔਰ ਲਗਾਤਾਰ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਮੋਰਚਾ ਲੱਗਾ ਰਿਹਾ। ਪਰ ਹੁਣ ਕੋਈ ਮੋਰਚਾ ਨਹੀਂ ਲਾਉਣਾ, ਕੋਈ ਕੁਛ ਨਹੀਂ ਕਰਨਾ। ਸਿਰਫ ਜਿਹੜੇ ਵੋਟਾਂ ਵਾਲੇ ਦਿਨ 1 ਜੂਨ ਨੂੰ ਆਪਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਆਪਣੀ ਵੋਟ ਪਾ ਕੇ ਤੇ ਜਦੋਂ ਆਪਾਂ ਜਿਤਾ ਦਿਆਂਗੇ ਤੇ ਫਿਰ ਆਪਣੇ ਆਪ ਹੀ ਜੇਲ੍ਹ ਚੋਂ ਬਾਹਰ ਆ ਜਾਣਾ ਉਹਨਾਂ। ਇਹ ਆਪਣੇ ਕੋਲ ਇੱਕ ਮੌਕਾ ਆਇਆ, ਅੱਗੇ ਆਪਾਂ ਇੱਕ ਮੌਕਾ ਖਿਜਾਇਆ, ਉਹ ਜਿਹੜਾ ਮੌਕਾ ਖਿਜਾਇਆ ਨਾ, ਉਹ ਅੱਜ ਹੱਥ ਨਹੀਂ ਆਉਂਦਾ ਪਿਆ। ਇਸ ਵਾਸਤੇ ਹੁਣ ਇਹ ਮੌਕਾ ਨਹੀਂ ਖਿਜਾਉਣਾ, ਆਪਾਂ ਕਿਸੇ ਨਾਲ ਲੜਾਈ ਨਹੀਂ ਕਰਨੀ, ਕਿਸੇ ਨਾਲ ਝਗੜਾ।
ਨਹੀਂ ਕਰਨਾ, ਸਿਰਫ ਆਪਾਂ ਵੋਟਾਂ ਪਾਉਣੀਆਂ ਨੇ। ਵੋਟਾਂ ਪਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਜਦੋਂ ਉਹਨਾਂ ਦੀ ਜਿੱਤ ਹੋ ਗਈ ਤੇ ਫਿਰ ਉਹਨਾਂ ਨੂੰ ਜੇਲ੍ਹ ਚੋਂ ਆਪੇ ਹੀ ਬਾਹਰ ਆ ਜਾਣਾ। ਇਸ ਵਾਸਤੇ ਅੱਜ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਜੀ, ਜੋ ਆਪਣੇ ਮਹਾਂਪੁਰਖਾਂ ਦਾ ਸਥਾਨ ਡੇਰਾ ਬਾਬਾ ਭਾਈ ਅਜੀਤ ਸਾਹਿਬ ਵਿਖੇ ਸੰਗਤਾਂ ਦੇ ਸਮੇਤ ਪਹੁੰਚੇ ਆ ਔਰ ਸਾਰੇ ਜਿੰਨੇ ਵੀ ਨਗਰ ਨੇ, ਜੋ ਕਿ ਬੇਟ ਦੇ ਸਾਰੇ ਇਲਾਕੇ ਵੱਲੋਂ ਜੋ ਸਤਿਕਾਰਯੋਗ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਅਤੇ ਨਾਲ ਅਸੀਂ ਇਹ ਯਕੀਨ ਦਿਵਾਉਣੇ ਆ ਕਿ ਇਸ ਸਾਰੇ ਇਲਾਕੇ ਦੇ ਵਿੱਚੋਂ ਜਿੰਨੀਆਂ ਵੀ ਵੋਟਾਂ ਨੇ, ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਪੈਣਗੀਆਂ, ਪਾਰਟੀ ਤੋਂ ਉੱਤੇ ਉੱਠ ਕੇ, ਕਿਉਂਕਿ ਇਸ ਦੇ ਵਿੱਚ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਉਂਕਿ ਇੱਥੇ ਕਿਸੇ ਪਾਰਟੀ ਦਾ ਕੋਈ ਮਸਲਾ ਨਹੀਂ, ਇੱਥੇ ਕਾਂਗਰਸੀ ਵੀ, ਅਕਾਲੀ ਦਲ ਦੇ ਵੀ, ਜਿਹੜੀਆਂ ਸੰਗਤਾਂ ਸਾਰੀਆਂ ਹੀ ਇੱਥੇ ਨੇ, ਆਪ ਦੀਆਂ ਵੀ ਸੰਗਤਾਂ ਨੇ, ਉਹ ਸਾਰੀਆਂ ਸੰਗਤਾਂ ਨੇ ਗੁਰਮਤਾ ਕਰ ਲਿਆ ਸਾਰੇ ਨਗਰਾਂ ਨੇ ਕਿ ਆਪਾਂ ਕਿਸੇ ਹੋਰ ਨੂੰ ਵੋਟ ਨਹੀਂ ਪਾਉਣੀ, ਜੇ ਵੋਟ ਪਾਉਣੀ ਹੈ ਤੇ ਸਿਰਫ ਭਾਈ ਅਮ੍ਰਿਤਪਾਲ ਸਿੰਘ ਨੂੰ ਹੀ ਪਾਉਣੀ ਹੈ। ਇਸ ਗੱਲ ਦਾ ਅਸੀਂ ਸਤਿਕਾਰਯੋਗ ਪਿਤਾ ਜੀ ਨੂੰ ਔਰ ਆਈ ਹੋਈ ਸਾਰੀ ਸੰਗਤ ਨੂੰ ਵਿਸ਼ਵਾਸ ਦਿਵਾਉਣੇ ਆ ਸੰਗਤਾਂ ਵੱਲੋਂ ਕਿ ਇਹ ਤੇ ਭਾਰੀ ਬਹੁਮਤ ਨਾਲ ਜੋ ਕਿ ਸਾਡਾ ਇਲਾਕਾ ਬੇਟ ਦਾ, ਬੇਟ ਦੇ ਇਲਾਕੇ ਦੇ ਵਿੱਚੋਂ, ਜੋ ਕਿ ਜ਼ਿਲ੍ਹਾ ਕਪੂਰਥਲਾ ਦੇ ਵਿੱਚੋਂ ਭਾਰੀ ਬਹੁਮਤ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਨੂੰ ਸੰਗਤਾਂ ਜਿਤਾਉਣਗੀਆਂ, ਇਹ ਅਸੀਂ ਵਿਸ਼ਵਾਸ ਦਿਵਾਉਣੇ ਆ। ਅਤੇ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਡੇਰਾ ਬਾਬਾ ਭਾਈ ਅਜੀਤ ਸਾਹਿਬ ਵੱਲੋਂ, ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇਹ ਲੜਾਈ ਇੱਕ ਨਾ ਨੇਕੀ ਬਦੀ ਦੀ, ਧਰਮ ਤੇ ਅਧਰਮ ਦੀ ਚੱਲ ਰਹੀ ਹੈ, ਕਿਉਂਕਿ ਆਪਾਂ ਬੜੇ ਚਿਰ ਤੋਂ ਇਹ ਜਿਹੜੇ ਰਾਜਨੀਤਿਕ ਲੋਕ ਆ, ਇਹ ਜਿੱਦਾਂ ਅੰਗਰੇਜ਼ਾਂ ਦੀ ਜਾਂ ਉਦੋਂ ਪਹਿਲਾਂ ਦੀ ਇਹੋ ਹੀ ਪਾਲਿਸੀ ਸੀ ਕਿ ਆਪਾਂ ਨੂੰ ਆਪਸ ਵਿੱਚ ਵੰਡ ਕੇ ਉਹ ਰਾਜ ਕਰਦੇ ਰਹਿਣ। ਇਸ ਹੁਣ ਵੀ ਸਾਨੂੰ ਏਜੰਸੀਆਂ ਦੇ ਥਰੂ ਜਾਂ ਹੋਰ ਤਰੀਕਿਆਂ ਨਾਲ, ਕਦੀ ਜਾਤ ਪਾਤ 'ਚ, ਕਦੀ ਧਰਮ ਦੇ ਆਧਾਰ ਤੇ ਵੰਡ ਕੇ ਸਾਰੇ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ। ਇਸ ਕਰਕੇ ਸਾਨੂੰ ਬਹੁਤ ਸੁਚੇਤ ਹੋਣ ਦੀ ਲੋੜ ਆ ਕਿ ਅਸੀਂ ਇਹ ਸਾਡਾ ਕਿੱਦਾਂ ਸ਼ੋਸ਼ਣ ਕਰ ਰਹੇ ਨੇ, ਸਾਨੂੰ ਕਿਹੋ ਜਿਹੇ ਹਾਲਾਤਾਂ 'ਚ ਇਹਨਾਂ ਨੇ ਪਹੁੰਚਾ ਦਿੱਤਾ ਸਾਡੇ ਰਾਜਨੀਤਿਕ ਲੋਕਾਂ ਨੇ। ਇਹਨਾਂ ਨੂੰ ਖਾਲੀ ਇੱਕੋ ਇੱਕ ਇਹਨਾਂ ਦਾ ਟਾਰਗੇਟ ਰਹਿ ਗਿਆ, ਕੁਰਸੀ।
ਉਹ ਜੇ ਇਸ ਪਾਰਟੀ 'ਚੋਂ ਨਹੀਂ ਮਿਲਦੀ, ਦੂਜੀ ਪਾਰਟੀ 'ਚ ਚਲੇ ਜਾਓ, ਦੂਜੀ 'ਚ ਨਹੀਂ ਮਿਲਦੀ, ਤੀਜੀ 'ਚ ਚਲੇ ਜਾਓ, ਸਵੇਰੇ ਕਿਸੇ ਪਾਰਟੀ 'ਚੋਂ, ਸ਼ਾਮ ਨੂੰ ਕਿਸੇ 'ਚ ਚਲੇ ਜਾਓ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਗੁਰੂ ਵੱਲ ਮੁਖ ਕਰਨਾ ਚਾਹੀਦਾ। ਪਾਰਟੀਬਾਜ਼ੀ ਤੋਂ ਆਪਾਂ ਨੂੰ ਕੁਛ ਨਹੀਂ। ਇੰਨੇ ਚਿਰ 'ਚ ਆਪਾਂ ਦੇਖਿਆ ਕਿ ਦਿਨੋਂ ਦਿਨ ਆਪਾਂ ਸਾਤਾਂ 'ਚ ਥਾਂ ਹੀ ਡਿੱਗਦੇ ਗਏ ਹਾਂ। ਇਸ ਕਰਕੇ ਆਪਾਂ ਪਾਰਟੀਬਾਜ਼ੀ ਤੋਂ ਉੱਠ ਕੇ ਗੁਰੂ ਦਾ ਪੱਲਾ ਫੜੀਏ, ਗੁਰੂ ਦੇ ਨਾਲ ਜੁੜੀਏ। ਗੁਰੂ ਸਾਡੇ ਵਖਰੇਵੇਂ ਸਾਰੇ ਦੂਰ ਕਰੂਗਾ, ਕਿਉਂਕਿ ਸਾਡਾ ਗੁਰੂ ਇੱਕ ਆ ਤੇ ਸਾਨੂੰ ਵੀ ਇੱਕ ਗੁਰੂ ਹੀ ਕਰ ਸਕਦਾ। ਬਾਕੀ ਹੋਰ ਜਿਹੜੀਆਂ ਪਾਰਟੀਆਂ ਧੜੇਬੰਦੀਆਂ ਤੇ ਸਾਡੇ ਵਧਾਉਣਗੇ। ਇਸ ਕਰਕੇ ਆਪਾਂ ਨੂੰ ਕਈ ਭਰਮ ਭੁਲੇਖੇ ਪਾਏ ਜਾ ਰਹੇ ਆ ਜੀ, ਕੋਈ ਸਾਨੂੰ ਕੋਈ ਲਾਲਚ ਦੇ ਕੇ ਸਾਡੇ ਕੋਲ ਵੋਟਾਂ ਲੈ ਕੇ ਉਹ ਰਾਜ ਸਥਾਪਿਤ ਕਰ ਲੈਂਦਾ, ਪਰ ਮੁੜ ਕੇ ਜਦੋਂ ਕੁਰਸੀ ਤੇ ਬਹਿ ਜਾਂਦਾ, ਉਦੋਂ ਸਾਰੀਆਂ ਚੀਜ਼ਾਂ ਭੁੱਲ ਜਾਂਦਾ ਉਹ ਕਿ ਮੈਂ ਸੰਗਤ ਨਾਲ ਕੀ ਵਾਅਦਾ ਕੀਤਾ ਸੀ। ਹੈਂ, ਹੁਣ ਸਾਡੇ ਹਾਲਾਤ ਇੱਦਾਂ ਕਿ ਸਾਡੇ ਗੁਰੂ ਦੀਆਂ ਬੇਅਦਬੀਆਂ ਹੋ ਰਹੀਆਂ, ਸਾਡੇ ਧੀਆਂ ਪੁੱਤ ਵਿਦੇਸ਼ਾਂ 'ਚ ਰੁਲ ਰਹੇ ਆ, ਨਸ਼ਿਆਂ ਨਾਲ ਮਰ ਰਹੇ ਆ। ਹੈਂ, ਇਹ ਸਾਡੇ ਲੀਡਰਾਂ ਨੂੰ ਉਹਨਾਂ ਚੀਜ਼ਾਂ ਤੇ ਕੋਈ ਫਿਕਰ ਨਹੀਂ ਕਿ ਸਾਡੇ ਧੀਆਂ ਪੁੱਤਾਂ ਨਾਲ ਜਾਂ ਸਾਡੇ ਪੰਜਾਬ ਦੇ ਲੋਕਾਂ ਨਾਲ ਕੀ ਹੋ ਰਿਹਾ, ਉਹ ਕਿਹੋ ਜਿਹੇ ਹਾਲਾਤ 'ਚ ਜੀ ਰਹੇ ਆ। ਹੈਂ, ਇਸ ਕਰਕੇ ਹੁਣ ਸਾਨੂੰ ਸੋਚਣ ਦਾ ਮੌਕਾ ਕਿ ਅਸੀਂ ਕੋਈ ਚੰਗੀ ਲੀਡਰਸ਼ਿਪ, ਜਿੱਦਾਂ ਗੁਰੂ ਮਹਾਰਾਜ, ਗੁਰੂਆਂ ਦੀ ਧਰਤੀ ਹੈ, ਨਾਨਕ ਰਾਜ ਚਲਾਇਆ ਸੱਚ ਪੁਰਸ ਨਹੀਂ ਹੁੰਦੇ, ਆਪਾਂ ਉਸ ਰਾਜ ਵੱਲ ਨੂੰ ਵਧੀਏ। ਅਸੀਂ ਗੁਰੂ ਦੇ ਆਸ਼ੇ ਅਨੁਸਾਰ ਆਪਣਾ ਜੀਵਨ ਵੀ ਬਣਾਈਏ, ਉਹਨਾਂ ਦੇ ਆਸ਼ੇ ਅਨੁਸਾਰ ਆਪਣਾ ਜੀਵੀਏ, ਉਹੋ ਜਿਹਾ ਢੰਗ ਤਰੀਕਾ ਅਪਣਾਈਏ ਜਿੱਦਾਂ ਦਾ ਸਾਦਾ ਜੀਵਨ ਸੀਗਾ, ਜਾਂ ਉਹਨਾਂ ਦੇ ਕਹੇ ਅਨੁਸਾਰ ਚੱਲੀਏ ਤੇ ਅਸੀਂ ਖੁਆਰ ਹੋਣ ਤੋਂ ਬਚ ਸਕਦੇ ਹਾਂ। ਜੇ ਅਸੀਂ ਆਪੋ ਧਾਵ 'ਚ ਪੈ ਰਹੇ, ਜੇ ਕੋਈ ਇਸ ਪਾਰਟੀ ਨਾਲ ਜੁੜ ਗਿਆ, ਕੋਈ ਇਸ ਪਾਰਟੀ ਨਾਲ ਜੁੜ ਗਿਆ, ਇਸ ਕਰਕੇ ਆਪਣਾ ਦਿਨੋਂ ਦਿਨ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੁਣ ਆਪਾਂ ਨੂੰ ਗੁਰੂ ਮਹਾਰਾਜ ਨੇ ਪਤਾ ਨਹੀਂ ਉਹਦੀ ਕਲਾ ਕੋਈ ਇਹੋ ਜਿਹੀ ਸੀ ਕਿ ਉਹ ਅਮ੍ਰਿਤਪਾਲ ਸਿੰਘ ਜੀ, ਉਹ ਇਹ ਕਹਿੰਦਾ ਸੀ ਕਿ ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ, ਮੇਰਾ ਧਰਮ ਦਾ ਫੀਲਡ ਆ ਤੇ ਮੈਂ ਉਹਦੇ 'ਚ ਹੀ ਆਪਣੀ ਨੌਜਵਾਨੀ ਨੂੰ ਧਰਮ ਨਾਲ ਜੋੜਨਾ ਵਾ, ਨਸ਼ਿਆਂ ਤੋਂ ਬਚਾਉਣਾ ਵਾ, ਜਿਹੜੇ ਹਾਲਾਤ ਜਿਹੋ ਜਿਹੇ ਬਣੇ ਪਏ ਆ। ਤੇ ਪਰ ਤੁਹਾਡੇ ਸੰਗਤਾਂ ਦੀ ਦਬਾਅ ਜਾਂ ਉਹਨਾਂ ਦੇ ਸੁਝਾਅ ਨਾਲ ਹੀ ਉਹਨਾਂ ਨੇ ਉਹ ਚੀਜ਼ ਕਿਹਾ ਕਿ ਜਦੋਂ ਸੰਗਤਾਂ ਦਾ ਫੈਸਲਾ, ਮੈਂ ਉਹਦੇ ਅਗਾੜੀ ਸਿਰ ਝੁਕਾਉਣਾ, ਚਲੋ ਜੇ ਮੇਰਾ ਫੈਸਲਾ ਤੇ ਇੱਦਾਂ ਦਾ ਸੀਗਾ, ਪਰ ਜੇ ਸੰਗਤ ਚਾਹੁੰਦੀ ਹੈ ਕਿ ਮੈਂ ਇਸ ਤਰੀਕੇ ਨਾਲ ਵੀ ਸੇਵਾ ਕਰਾਂ ਤੇ ਉਹ ਮੈਂ ਹਾਜ਼ਰ ਹਾਂ। ਇਸ ਕਰਕੇ ਹੁਣ ਤੁਹਾਡੇ ਹੱਥ 'ਚ ਆ ਸਾਰਾ ਕੁਝ ਕਿ ਆਪਾਂ ਨੂੰ ਬੜੇ ਲਾਲਚ, ਬੜੇ ਡਰਾਵੇ, ਬੜੇ ਕਈ ਚੀਜ਼ਾਂ ਦਿੱਤੀਆਂ ਜਾਣਗੀਆਂ ਕਿ ਇਹਨਾਂ ਜੋ ਰਵਾਇਤੀ ਪਾਰਟੀਆਂ ਜੋ ਅੱਜ ਬੜੇ ਚਿਰ ਤੋਂ ਸਾਡੇ ਤੋਂ 40-50 ਸਾਲ ਤੋਂ ਰਾਜ ਕਰ ਰਹੀਆਂ, ਉਹਨਾਂ ਕੋਲ ਬੜੇ ਸਾਧਨ ਵੀ ਬੜੇ ਆ, ਬੜੇ ਸਭ ਕੁਝ ਉਲਟਾ ਸਿੱਧਾ ਜੋ ਕਰ ਰਹੇ, ਇਹ ਇੱਥੇ ਕੁਰਸੀ ਪ੍ਰਾਪਤ ਕਰਨ ਵਾਸਤੇ ਕਰਦੇ। ਲੇਕਿਨ ਆਪਾਂ ਉਹ ਕੁਝ ਨਹੀਂ ਕਰ ਸਕਦੇ, ਨਾ ਆਪਣੇ ਕੋਲ ਸਾਧਨ ਹੀ ਹੈਗੇ। ਆਪਾਂ ਤਾਂ ਗੁਰੂ ਦੇ ਓਟ ਆਸਰੇ ਤੇ ਸੰਗਤਾਂ ਦੇ ਪਿਆਰ ਨਾਲ ਹੀ ਅੱਗੇ ਵਧਣਾ। ਤੁਹਾਡੇ ਅਗਾੜੀ ਇਹ ਵੀ ਅਪੀਲ ਹੈ ਕਿ ਆਪਾਂ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਪਾਰਟੀ ਬਾਜ਼ੀ ਵੀ ਆ ਤੇ ਕੋਈ ਚਲੋ ਕਈਆਂ ਦੀ ਮਜਬੂਰੀਆਂ ਵੀ ਹੁੰਦੀਆਂ, ਤੇ ਕਿਸੇ ਨੂੰ ਆਪਾਂ ਪਿਆਰ ਨਾਲ ਤੇ ਕਹਿ ਸਕਦੇ ਹਾਂ, ਪਰ ਕਿਸੇ ਨੂੰ ਧੱਕਾ ਹੈ ਕਿ ਕੋਈ ਸਾਰਿਆਂ ਦਾ ਹੱਕ ਹੈ ਵੋਟ ਪਾਉਣ ਦਾ, ਉਹ ਆਪਣੀ ਮਰਜ਼ੀ ਨਾਲ, ਤੇ ਉਹ ਆਪਣੀ ਮਰਜ਼ੀ ਨਾਲ ਹੀ ਵਰਤਿਆ ਜਾਣਾ ਚਾਹੀਦਾ। ਆਪਾਂ ਵੀ ਨਾ ਕਿਸੇ ਨੂੰ ਦਬਾਈਏ ਜਿੱਦਾਂ ਉਹ ਦਬਾਉਂਦੇ ਆ, ਕਿਸੇ ਨੂੰ ਲਾਲਚ ਦੇ ਕੇ ਜਾਂ ਕਰਕੇ। ਆਪਾਂ ਤਾਂ ਉਹ ਹੀ ਕਹੀਏ ਕਿ ਆਪਣੇ ਚੰਗੇ ਭਵਿੱਖ ਲਈ ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਾਂ ਅਸੀਂ ਇਹ ਧਰਤੀ ਨੂੰ ਪਾਕ ਪਵਿੱਤਰ ਬਣਾਈਏ, ਜੋ ਜਿੱਦਾਂ ਦੇ ਹਾਲਾਤ ਹੋਏ ਪਏ ਆ, ਕੋਈ ਬੰਦਾ ਸੇਫ ਨਹੀਂ ਇੱਥੇ। ਪਤਾ ਨਹੀਂ ਕਿਹੜੇ ਵੇਲੇ ਕਿਸੇ ਦਾ ਧੀ ਪੁੱਤ ਕਿ ਕਦੋਂ ਨਸ਼ੇ ਦੀ ਗ੍ਰਿਫਤ 'ਚ ਆ ਜਾਣਾ, ਕਦੋਂ ਕਿਸੇ ਨੂੰ ਗੈਂਗਸਟਰ ਬਣਾ ਦੇਣਾ, ਕਿਸੇ ਨੂੰ ਕੀ ਕਰ ਦੇਣਾ। ਤੇ ਅਸੀਂ ਹੁਣ ਰੁਲਦੇ ਫਿਰਦੇ ਹਾਂ। ਕੋਈ ਮਾਂ ਪਿਓ ਇੱਥੇ ਆ, ਬੱਚੇ ਕਿਤੇ ਰੁਲ ਰਹੇ ਆ, ਤੇ ਬਾਹਰਲੇ ਮੁਲਕਾਂ 'ਚ ਵੀ ਜਿਹੋ ਜਿਹੇ ਹਾਲਾਤ ਬਣੇ ਪਏ, ਉਹ ਆਪ ਸਾਰਿਆਂ ਨੂੰ ਪਤਾ ਹੀ ਆ ਕਿ ਕੋਈ ਦੱਸਣ ਦੀ ਲੋੜ ਨਹੀਂ। ਇਸ ਕਰਕੇ ਹੁਣ ਆਪਾਂ ਨੂੰ ਬੜਾ ਗੁਰੂ ਮਹਾਰਾਜ ਨੇ ਇੱਕ ਸੁਨਹਿਰੀ ਮੌਕਾ ਦਿੱਤਾ ਹੈ ਕਿ ਆਪਾਂ ਇਤਿਹਾਸ ਨੂੰ ਨਵਾਂ ਮੋੜ ਦੇ ਸਕੀਏ। ਸ਼ਾਇਦ ਮੈਨੂੰ ਕਾਫੀ ਉਮੀਦ ਹੈ ਕਿ ਗੁਰੂ ਮਹਾਰਾਜ ਨੇ ਜਿੱਦਾਂ ਇਹ ਉਹਨਾਂ ਦੀ ਸੇਵਾ ਲਾਈ ਆ, ਉਹ ਤੁਹਾਡੀ ਪਰਖ ਤੇ ਖਰੇ ਉਤਰਨਗੇ। ਤੇ ਇਸ ਕਰਕੇ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਪਹਿਲੀ ਵਾਰੀ ਮੈਂ ਦੁਆਬੇ 'ਚ ਇੱਥੇ ਤੁਹਾਡੇ ਦਰਸ਼ਨ ਕਰ ਰਿਹਾ ਤੇ ਤੁਹਾਡਾ ਪਿਆਰ ਤੇ ਸਤਿਕਾਰ ਦੇਖ ਕੇ ਮੈਂ ਬਹੁਤ ਖੁਸ਼ ਹਾਂ। ਤੇ ਬਾਕੀ ਸਾਡੇ ਨਗਰ ਦੇ ਵੀ ਇੱਥੇ ਤੁਹਾਡੇ ਇਸ ਇਲਾਕੇ 'ਚ ਬੈਠੇ ਹੋਏ ਸਿੰਘ ਆ, ਉਹ ਵੀ ਮੈਨੂੰ ਮਿਲੇ ਆ ਤੇ ਬਹੁਤ ਖੁਸ਼ੀ ਹੋ ਰਹੀ ਆ। ਤੇ ਇਸ ਕਰਕੇ ਤੁਹਾਡਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹ ਲੜਾਈ ਸਾਡੀ ਨਹੀਂ ਇਕੱਲਿਆਂ ਦੀ, ਇਹ ਸਾਡੇ ਪੂਰੇ ਪੰਜਾਬੀਆਂ ਦੀ ਲੜਾਈ ਆ। ਇਹ ਧਰਤੀ ਨਾਲ ਵਫਾ ਕਮਾਉਣ ਦਾ ਸਮਾਂ ਵਾ, ਕਿਉਂਕਿ ਸਾਡੇ ਲੀਡਰਾਂ ਨੇ ਵੋਟਾਂ ਲੈ ਕੇ ਤੇ ਮੁੜ ਕੇ ਇਹ ਧਰਤੀ ਨਾਲ ਵਫਾ ਨਹੀਂ ਕਮਾਈ, ਉਹਨਾਂ ਨੇ ਵਫਾ ਦਿੱਲੀ ਨਾਲ ਕਮਾਈ ਜਾਂ ਆਪਣੇ ਪਰਿਵਾਰਾਂ ਨਾਲ ਕਮਾਈ। ਇਸ ਕਰਕੇ ਆਪਾਂ ਸਾਰੇ ਜਣੇ ਮਿਲ ਜੁਲ ਕੇ ਇਹ ਜ਼ੁਲਮ ਦੇ ਰਾਜ ਨੂੰ ਖਤਮ ਕਰੀਏ ਤੇ ਚੰਗੇ ਸੱਚ ਦੇ ਰਾਜ ਦੀ, ਧਰਮ ਦੇ ਰਾਜ ਦੀ ਆਪਾਂ ਨੀਂਹ ਰੱਖੀਏ। ਇਸ ਕਰਕੇ ਮੈਂ ਇੰਨਾ ਕੁ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਤੁਹਾਡੇ ਕੋਲ ਮਾਫੀ ਮੰਗਦਾ ਕਿ ਅਸੀਂ ਕੁਝ ਸਮਾਂ ਲੇਟ ਵੀ ਹੋ ਗਏ ਹਾਂ ਤੇ ਚਲੋ ਉਹਦੇ ਵਾਸਤੇ ਤੁਸੀਂ ਸਾਨੂੰ ਮਾਫ ਕਰੋ। ਬਾਕੀ ਅਗਲੇ ਪ੍ਰੋਗਰਾਮ ਆਪਾਂ ਜੇ ਜ਼ਿਆਦਾ ਸਮਾਂ ਲਵਾਂਗੇ ਤੇ ਉਹ ਵੀ ਆਪਣਾ ਗਰਮੀ ਦਾ ਟਾਈਮ ਹੈ, ਇੰਤਜ਼ਾਰ ਕਰਦੇ ਆ, ਲੋਕਾਂ ਨੂੰ ਪਰੇਸ਼ਾਨੀ ਹੋਊਗੀ। ਇਸ ਕਰਕੇ ਆਪਾਂ ਸੰਗਤਾਂ ਦੇ ਸਹਿਯੋਗ ਨਾਲ ਅੱਗੇ ਵਧੀਏ ਤੇ ਇੰਨਾ ਕੁਛ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਡਮੁੱਲੇ ਪ੍ਰਵਚਨ ਆਪ ਨਾਲ ਸਾਂਝੇ ਕੀਤੇ ਆ। ਤੇ ਜਿੱਥੇ ਦੇਣ ਦੀ ਗੱਲ ਕੀਤੀ ਆ, ਸਾਨੂੰ ਬੜੇ ਪੁੱਛਦੇ ਆ ਸਾਡੇ ਭਰਾ, ਭਾਵੇਂ ਅਸੀਂ ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰਦੇ ਆ, ਉਹ ਪਾਰਟੀਆਂ ਵਾਲੇ ਸਾਡੇ ਭਰਾ ਸਾਨੂੰ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਦੇਣ ਕੀ ਆ? ਤੇ ਮੈਂ ਕੱਲ੍ਹ ਹੀ ਗੱਲ ਹੋ ਰਹੀ ਸੀ, ਮੈਂ ਕਿਹਾ ਤੁਹਾਡੀ ਦੇਣ ਕੀ ਆ? ਸਾਨੂੰ ਨਸ਼ੇ ਦਿੱਤੇ, ਲੁੱਟਾਂ ਖੋਹਾਂ ਦਿੱਤੀਆਂ, ਸਾਡੀ ਪੰਜਾਬ ਦੀ ਇਹੋ ਜਿਹੀ ਧਰਤੀ ਜਿਹਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਅੱਜ ਉਥੋਂ ਦੀ ਨੌਜਵਾਨ ਜਿਹੜੀ ਸਾਰੀ ਜਵਾਨੀ ਬਾਹਰ ਜਾ ਰਹੀ ਹੈ। ਤੁਹਾਡੀ ਦੇਣ ਕੀ ਆ? ਤੁਹਾਨੂੰ ਸਾਰਿਆਂ ਨੂੰ ਮੌਕਾ ਦਿੱਤਾ, ਸਭ ਤੋਂ ਲਾਸਟ ਪਾਰਟੀ ਨੂੰ ਮੌਕਾ ਦਿੱਤਾ ਜਿਹੜੀ ਹੁਣ ਮੌਜੂਦਾ ਸਰਕਾਰ ਹੈ। ਕੋਈ ਹੁਣ ਇਹ ਨਹੀਂ ਕਹਿ ਸਕਦਾ ਬਾਂਹ ਖੜ੍ਹੀ ਕਰਕੇ ਇੱਕ ਵਾਰੀ ਮੌਕਾ ਮੈਨੂੰ ਦਿਓ। ਪਰ ਮੈਂ ਸਮਾਂ ਆਪਦਾ ਨਾ ਲੈਂਦਾ ਹੋਇਆ ਆਪ ਸੰਗਤਾਂ ਨੂੰ ਜਿੱਥੇ ਬੇਨਤੀ ਕਰਾਂਗਾ, ਉੱਥੇ ਸਾਡੇ ਇਲਾਕੇ ਦੇ ਮਹਾਂਪੁਰਸ਼ ਸ੍ਰੀ ਮਾਨ ਮਹੰਤ ਮਹਾਤਮਾ ਮੁਨੀ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ 2 ਮਿੰਟ ਵਾਸਤੇ ਸੰਗਤਾਂ ਦੇ ਰੂਬਰੂ ਹੋਣ ਜੀ। ਵਾਹ।
ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਰੀ ਸੰਗਤ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ, ਅੰਮ੍ਰਿਤ ਵੇਲੇ ਤੋਂ ਆਪਾਂ ਕਿਸ ਸੰਬੰਧ ਦੇ ਵਿੱਚ ਇੱਥੇ ਇਕੱਠੇ ਹੋਏ ਆ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ, ਉਹਨਾਂ ਨੇ ਵੀ ਆਪ ਸੰਗਤਾਂ ਨੂੰ ਬੇਨਤੀਆਂ ਕੀਤੀਆਂ। ਅਤੀ ਸਤਿਕਾਰਯੋਗ ਭਾਈ ਅਮ੍ਰਿਤਪਾਲ ਸਿੰਘ ਜੀ, ਤਿੰਨਾਂ ਦੇ ਸਤਿਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਉਹਨਾਂ ਨੇ ਵੀ ਆਪ ਸੰਗਤਾਂ ਨੂੰ ਬੇਨਤੀਆਂ ਕੀਤੀਆਂ। ਦੇਖੋ, ਮੈਂ ਬੇਨਤੀ ਕਰਾਂ, ਜਿੱਦਾਂ ਉਹਨਾਂ ਨੇ ਕਿਹਾ ਵੀ ਇਹ ਲੜਾਈ ਨਾ ਤਾਂ ਇਹਨਾਂ ਦੇ ਪਰਿਵਾਰ ਦੀ ਆ, ਨਾ ਇਕੱਲੀ ਭਾਈ ਅਮ੍ਰਿਤਪਾਲ ਦੀ ਆ। ਭਾਈ ਅਮ੍ਰਿਤਪਾਲ ਸਿੰਘ ਸਾਡੀ ਕੌਮ ਦਾ ਹੀਰਾ ਸੀ, ਸਾਡੀ ਕੌਮ ਦਾ ਉਹ ਨੌਜਵਾਨ ਸੀਗਾ ਤੇ ਉਹਨੇ ਕੌਮ ਦੀ ਆਵਾਜ਼ ਬੁਲੰਦ ਕੀਤੀ ਸੀ ਤੇ ਕੌਮ ਨੇ ਹੀ ਅੱਜ ਸਟੈਂਡ ਲੈਣਾ ਭਾਈ ਅਮ੍ਰਿਤਪਾਲ ਜੀ ਦੇ ਹੱਕ 'ਚ। ਦੇਖੋ, ਜੇ ਇੱਕ ਸੀਟ ਤੋਂ ਕੋਈ ਮਾੜੀ ਖਬਰ ਆਉਂਦੀ ਆ ਤੇ ਸਾਰੇ ਵਰਲਡ ਦੇ ਵਿੱਚ ਆਪਣੀ ਬਦਨਾਮੀ ਹੋਣੀ ਆ। ਇਹ ਲੜਾਈ ਕੇਵਲ ਇਸ ਪਰਿਵਾਰ ਦੀ ਲੜਾਈ ਨਹੀਂ ਆ ਜਾਂ ਭਾਈ ਅਮ੍ਰਿਤਪਾਲ ਦੀ ਲੜਾਈ ਨਹੀਂ ਆ, ਸਾਰੇ ਵਰਲਡ 'ਚ ਹੋਣਾ ਕਿ ਇਹਨਾਂ ਦਾ ਫੜ ਕੇ ਅੰਦਰ ਦੇ ਲਿਆ ਤੇ ਇਹਨਾਂ ਤੋਂ ਇੱਕ ਐਮਪੀ ਨਹੀਂ ਬਣਿਆ, ਆਪਦਾ ਉਹਨੂੰ ਛਡਾ ਨਹੀਂ ਸਕੇ। ਇਸ ਕਰਕੇ ਬੇਨਤੀ ਆ, ਇਹ ਲੜਾਈ ਸਾਰੀ ਕੌਮ ਦੀ ਲੜਾਈ ਆ। ਆਪਾਂ ਸਾਰਿਆਂ ਨੂੰ ਮੌਕਾ ਦਿੱਤਾ, ਆਪਾਂ ਸਾਰਿਆਂ ਦੇ ਨਾਲ ਆਪਣੇ ਪੁਰਾਣੇ ਤਾਲੁਕਾਤ ਨਗਰਾਂ ਦੇ ਵਿੱਚ ਰਹੇ ਆ, ਕੋਈ ਅਕਾਲੀ ਨਾਲ, ਕੋਈ ਕਾਂਗਰਸੀ ਨਾਲ, ਕੋਈ ਝਾੜੂ ਨਾਲ, ਵੱਖ-ਵੱਖ ਪਾਰਟੀਆਂ ਨਾਲ ਰਹੇ ਆ, ਪਰ ਹੁਣ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਾਂ ਕੌਮ ਦਾ, ਪੰਥ ਦਾ ਸਾਥ ਦਈਏ। ਸੋ ਸਾਰੇ ਮਹਾਂਪੁਰਸ਼ ਦੇਖੋ ਸਾਡੇ ਇਲਾਕੇ ਦੇ ਜਿਹੜੇ ਉਹ ਭਾਈ ਸਾਹਿਬ ਜੀ ਦੇ ਹੱਕ ਦੇ ਵਿੱਚ ਨਿੱਤਰੇ ਆ ਤੇ ਸੰਗਤਾਂ ਹਮੇਸ਼ਾ ਹੀ ਮਹਾਂਪੁਰਸ਼ਾਂ ਦੇ ਬਚਨਾਂ ਤੇ ਫੁੱਲ ਚੜਾਉਂਦੀਆਂ। ਸੋ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਮਹਾਂਪੁਰਸ਼ਾਂ ਦੇ ਬਚਨਾਂ ਤੇ ਪਹਿਰਾ ਦੇਣਾ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਸਤਿਕਾਰਯੋਗ ਬਾਪੂ ਤਰਸੇਮ ਸਿੰਘ ਜੀ, ਉਹਨਾਂ ਦੇ ਨਾਲ ਆਈ ਉਹਨਾਂ ਦੀ ਸਮੁੱਚੀ ਟੀਮ, ਸਾਡੇ ਸਤਿਕਾਰਯੋਗ ਭਾਈ ਗੁਰਦੀਪ ਸਿੰਘ ਜੀ ਭੰਡਾਲ ਸਾਹਿਬ, ਸੈਕਟਰੀ ਸਾਹਿਬ, ਹੋਰ ਵੀ ਜਥੇਬੰਦੀ ਦੇ ਜਿੰਨੇ ਆਗੂ ਆ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਇਸ ਲਹਿਰ ਦੇ ਵਿੱਚ ਸਹਿਯੋਗ ਕਰ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜ਼ਾਦ ਦੇ ਮਾਲਕ ਆਪਾਂ ਚਲੇ ਗਏ।